ਨਾਪਾ ਤੋਂ ਪਟਿਆਲਾ ਐਂਟਰੀ ਪੁਆਇੰਟ ਤੇ ਪਟਿਆਲਾ ਪੁਲਿਸ ਵੱਲੋਂ ਵੱਡੇ ਪੱਧਰ ਤੇ ਨਾਕਾਬੰਦੀ ਕਰ ਕੀਤੀ ਗਈ ਚੈਕਿੰਗ ਇਸ ਮੌਕੇ ਡੀਐਸਪੀ ਸਿਟੀ ਵਨ ਸਤਨਾਮ ਸਿੰਘ ਨੇ ਦੱਸਿਆ ਕਿ ਪਟਿਆਲਾ ਵੱਲ ਦੇ ਸਰਕਲ ਦੇ ਡਿਪਟੀ ਇਲਾਵਾ ਸਾਰੇ ਥਾਣੇ ਦੇ ਇੰਚਾਰਜ ਇਸ ਚੈਕਿੰਗ ਵਿੱਚ ਸ਼ਾਮਲ ਕੀਤੇ ਗਏ ਸਤਨਾਮ ਸਿੰਘ ਨੇ ਦੱਸਿਆ ਕਿ ਬਿਨਾਂ ਨੰਬਰ ਪਲੇਟਾਂ ਤੇ ਟੂ-ਵੀਲਰ ਅਤੇ ਵਹੀਕਲਾਂ ਤੇ ਹਕੂਮਤ ਦੇ ਬਾਹਰਲੇ ਵਿਅਕਤੀਆਂ ਨੂੰ ਮੁੱਖ ਰੱਖਦੇ ਹੋਏ ਕੀਤੀ ਜਾ ਰਹੀ ਹੈ ਇਹ ਚੈਕ ਡੀਐਸਪੀ ਸਤਨਾਮ ਸਿੰਘ ਨੇ ਦੱਸਿਆ ਕਿ ਪਟਿਆਲਾ ਪੁਲਿਸ ਵੱਲੋਂ ਹੁਲੜ ਬਾਜ਼ਾਰ ਨਾਲ ਵੀ ਸਖਤੀ ਦੇ ਨਾਲ ਨਜਿੱਠਿਆ ਜਾ ਰਿਹਾ ਹੈ ਪਿਛਲੇ ਦਿਨੀ ਪੋਲੋ ਗਰਾਊਂਡ ਦੇ ਕੋਲ ਹੋਈ ਲੜਾਈ ਨੂੰ ਦੀ ਵਾਇਰਲ ਵੀਡੀਓ ਨੂੰ ਲੈ ਕੇ ਪੁਲਿਸ ਨੇ ਕੁਝ ਲੜਕੇ ਆਰਾਊਂਡ ਅਪ ਕੀਤੇ ਨੇ ਡੀਐਸਪੀ ਸਤਨਾਮ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਸ਼ਰਾਰਤੀਆਂ ਸਰ ਅਤੇ ਹੁਲੜਬਾਜੀ ਕਰਨ ਵਾਲਿਆਂ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ ਕਿ ਹਰਕਤਾਂ ਤੋਂ ਬਾਹਰ ਜਾਣ ਵਰਨਾ ਸਖਤ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਸਰ ਅੱਜ ਮੇਰੇ ਕੁਆ ਦੁਆਰਾ ਨੂੰ ਪਟਿਆਲਾ ਪੁਲਿਸ ਨੂੰ ਚੈਕਿੰਗ ਕੀਤੀ ਗਿਆ ਰੋਟੀਨ ਚੈਕਿੰਗ ਹੈ ਫਿਰ ਮਾਨਯੋਗ ਐਸਐਸਪੀ ਸਾਹਿਬ ਅਤੇ ਐਸਪੀ ਸਿਟੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਡੀਐਸਪੀ ਸਿਟੀ 2 ਸਾਹਿਬ ਤੇ ਸਾਡੇ ਸਰਕਲ ਦੀ ਤੇ ਡੀਐਸਪੀ ਸਰਕਲ ਸਿਟੀ 2 ਦੀ ਸਾਰੇ ਐਸਐਚਓ ਸਹਿਬਾਨ ਵੱਲੋਂ ਇੱਥੇ ਸਿਵਲ ਲਾਈਨ ਚੌਂਕ 'ਚ ਜਿਹੜੀ ਪਟਿਆਲਾ ਸ਼ਹਿਰ 'ਚ ਐਂਟਰ ਕਰ ਰਹੀ ਹੈ ਨਾ ਉਹਦੇ ਸਾਈਡ ਤੋਂ ਟ੍ਰੈਫਿਕ ਉਸ ਦੇ ਸਬੰਧ 'ਚ ਨਾਕਾਬੰਦੀ ਸਟਰੋਂਗ ਨਾਕਾਬੰਦੀ ਕੀਤੀ ਗਈ ਹੈ ਹਰ ਆਣ ਜਾਣ ਵਾਲੇ ਬੇਸਿਕਲੀ ਜ਼ਾਦੇ ਨਾਕਾਬੰਦੀ ਦਾ ਫੋਕਸ ਟੂ व्हीਲਰਸ ਤੇ ਹੈ ਟੂ व्हीਲਰ ਦੀ ਥੋਰੋ ਚੈਕਿੰਗ ਤੇ ਹੈ ਉਸ ਸੰਬੰਧ ਚੈਕਿੰਗ ਬਾਦਸਤੂਰ ਚੱਲ ਰਹੀ ਹੈ ਸਰ ਕਿਸ ਤਰ੍ਹਾਂ ਦੀ ਚੈਕਿੰਗ ਹੈ ਚਲਾਨ ਵਗੈਰਾ ਕਰ ਰਹੇ ਜਾਂ ਕੋਈ ਦਿੱਕਤ ਹੈ ਇਹ ਜ਼ਿਆਦਾ ਚੈਕਿੰਗ ਟੂ व्हीਲਰਸ ਤੇ ਜਿਹੜੇ ਬਿਨਾ ਨੰਬਰ ਪਲੇਟ ਵਾਲੇ ਤੇ ਤੋਂ ਇਲਾਵਾ ਟੂ व्हीਲਰ ਤੇ ਜਿਹੜੇ ਵੀ ਕਿਸੇ ਕਿਸਮ ਦੇ ਕੋਈ ਬਾਹਰਲੇ ਬੰਦੇ ਫਿਰਦੇ ਹਨ ਉਹਨਾਂ ਦੇ ਸੰਬੰਧ ਚ ਥੋਰੋ ਚੈਕਿੰਗ ਹੈ ਇਹ ਉਹ ਕੀਤੀ ਜਾ ਰਹੀ ਹੈ ਪਟਿਆਲਾ ਸ਼ਹਿਰ ਦੇ ਕੁਝ ਹੁਲੜਬਾਜ਼ੀ ਕਰਦੇ ਨੌਜਵਾਨ ਨੇ ਉਹਨਾਂ ਨੂੰ ਕੀ ਮੈਸੇਜ ਹੈ ਕਿ ਜਲਦ ਤੱਕ 3 ਨਜਰਸ ਨੇ ਜੜਿਆ ਜਿਹੜੀ ਕੁਝ ਦਿਨ ਪਹਿਲਾਂ ਬੋਲੋ ਗਰਾਊਂਡ ਕੋਲੇ ਵੀ ਵੀਡੀਓ ਵਾਇਰਲ ਹੋਈ ਸੀ ਉਸ ਸੰਬੰਧ ਚ ਵੀ ਲੜਕੇ ਨੇ ਜਿਹੜੇ ਉਹ ਲੜਾਈ ਹੋਈ ਸੀ ਮੂਵ ਡਿਸਕਵਰ ਹੋਈ ਉਹ ਵੀ ਲੜਕੇ ਰਾਉਂਡ ਅਪ ਕੀਤੇ ਗਏ ਨੇ ਤੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਪਟਿਆਲਾ ਪੁਲਿਸ ਵੱਲੋਂ ਇਹ ਸਨਿਸ਼ਚਿਤ ਕੀਤਾ ਜਾਵੇਗਾ ਤੇ ਅੱਗੇ ਵੀ ਕੀਤਾ ਜਾ ਰਿਹਾ ਹੈ ਕਿ ਕੋਈ ਕਿਸੇ ਨੂੰ ਵੀ ਹੁਲੜਬਾਜ਼ੀ ਕਰਨ ਦੀ ਇਜਾਜ਼ਤ ਬਿਲਕੁਲ ਨਹੀਂ ਦਿੱਤੀ ਜਾਵੇ ਕਿ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਬੱਚੇ ਨੂੰ ਕਰੇ ਚਿਸ਼ਤਾ ਕਿ ਹੁਲੜਬਾਜੀ ਕਰਦੇ ਨੌਜਵਾਨਾਂ ਨੂੰ ਸਬਕੀ ਮਾਹਦੇ ਦਿੱਤਾ ਜਾਵੇ ਕੋਈ ਵੀ ਜੇ ਟੂ-ਵੀਲਰ ਜਾਂ ਫੋਰ-ਵੀਲਰ ਤੇ ਸਨਰੂਫ ਚੋਂ ਬਾਹਰ ਨਿਕਲ ਕੇ ਹੁਲੜਬਾਜੀ ਜੋ ਵੀ ਕੋਈ ਨੌਜਵਾਨ ਕਰਦਾ ਉਸਦੇ ਖਿਲਾਫ ਮੋਟਰ ਵਹੀਕਲ ਐਕਟ ਤੇ ਡੀਐਨਐਸ ਦੀਨ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ